ਗੁਰ ਸੇਵੀ ਐ ਅਹਨੇ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਹੁ ਕੋਰ ਸਾਹੋ ਝੱਟੀ ਐ ਤੋਦ ਡਿਠੀ ਸੱਚੀ ਪਾਤਿਸਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿ ਠਿਆ ਸੋਹੀ ਐ ਸਬਨਾ ਦਾ ਵੇਸਾਹੂ ਸਜਣ ਸਚਾ ਪਾਤਿ ਸਾਹੂ ਸਿਰ ਸਾਹ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੀ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਾਲੋ ਕੁ ਮਹਲਾਤੀ ਜਾ ਪਰਥਾਏ ਸਾਖੀ ਮਹਾਪੁਰਖ ਬੋਲ ਦੇ ਸਾਂਜੀ ਸਗਲ ਜਹਾਨੈ ਗੁਰਮੁਖੇ ਹੋਏ ਸੋ ਭਾਉ ਕਰੇ ਆਪਣਾ ਆਪ ਪਛਾਨੈ ਪਰਥਾਏ ਸਾਖੀ ਮਹਾਪੁਰਖ ਬੋਲ ਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਉ ਕਰੇ ਆਪਣਾ ਆਪ ਪਛਾਨੈ ਗੁਰ ਪ੍ਰਸਾਦੀ ਜੀਵਤ ਮਰੈ ਤਾ ਮਨ ਹੀ ਤੇ ਮਨ ਮੰਨੈ जिन कौ मन की परतीत नाही नानक सी क्या कथ है गया महल्ला तीजा गुरमुख चित न लायो ਅੰਤੇ ਦੁਖ ਪਹਤਾ ਆਈ ਅੰਦਰ ਹੋ ਬਾਹਰ ਹੋ ਅੰਦੇ ਆ ਸੁਧ ਨ ਕਾਈ ਪਾਈ ਪੰਡਿਤ ਤੈਨ ਕੀ ਬਰਕਤੀ ਸਭ ਜਗਤ ਖਾਈ ਜੋ ਰੱਤੇ ਹਰਨਾਇ ਜਿਨ ਗੁਰ ਕੈ ਸਬਦ ਸੁਲਾਹਿਆ ਹਰਿ ਸੋ ਰਹਿ ਸਮਾਇ ਪੰਡਿਤ ਦੂਜੈ ਭਾਇ ਬਰਕਤ ਨਾ ਹੋਵਾਈ ਨਾ ਧਨ ਪੱਲੇ ਪਾਈ ਪੜ ਥੱਕੇ ਸੰਤੋਖ ਨ ਆਇਓ ਅਨ ਦਿਨ ਜਲਤ ਵਿਹਾਰਾਈ ਕੂਕ ਪੁਕਾਰ ਨ ਚੁੱਕਈ ਨਾ ਸੰਸਾਰ ਵਿਚ ਹਉ ਜਾਏ ਨਾਨਕ ਨਾਮ ਵਿਹੂੜਿਆ ਮੋਹ ਕਾਲੈ ਉੱਠ ਜਾਏ ਪੌੜੀ ਹਰ ਸੱਜਣ ਮੇਲ ਪਿਆਰੇ मेले पंथ दसाई जो दसे मित तिस हाव बाल जाई गुण साझी तेन स्यो करी हार नाम त आई ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਿਲੇ ਹਾਰੀ ਸਤ ਗੁਰ ਤਿਸ ਜਿਨੇ ਸੋਝੀ ਪਾਈ ਹਰ ਸੇਵੀ ਪਿਆਰਾ ਨਿਤ ਸੇਵ ਹਰ ਸੁਖ ਪਾਈ ਬਲਹਾਰੀ ਸਤ ਗੁਰ ਤਿਸ ਜਿਨ ਸੋਝੀ ਪਾਈ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪਰਥਾਏ ਸਾਖੀ ਮਹਾਪੁਰਖ ਬੋਲਦੇ ਸਾਂਝੀ ਸਗਲ ਜਹਾਨੈ ਗੁਰਮੁਖ ਹੋਇ ਸੋ ਭਾਉ ਕਰੇ ਆਪਣਾ ਆਪ ਪਛਾਨੈ ਰਾਗ ਸੋਰਠਿ ਵਾਰ ਮਹੱਲੇ ਚੌਥੇ ਕੀ ਸਲੋਕਾ ਨਾਲ பௌடிபாரவீ